ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਕਾਲ ਬਾਬਾ ਗੁਰਨਾਮ ਸਿੰਘ ਜੀ, ਮਹਾਕਾਲ ਬਾਬਾ ਸੁੱਚਾ ਸਿੰਘ ਜੀ ਤੇ ਬੇਅੰਤ ਫੌਜਾਂ ਅੱਜ ਸਤਿਗੁਰ ਦੀ ਕਿਰਪਾ ਦੇ ਨਾਲ ਕਿਸੇ ਮੋਰਚੇ ਤੇ ਪਹੁੰਚੀਆਂ ਨੇ। ਮਹਾਕਾਲ ਬਾਬਾ ਗੁਰਨਾਮ ਸਿੰਘ ਜੀ ਮਹੰਤ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਨਾਨਕ ਦੱਲ ਮੜੀਆਂ ਵਾਲੇ ਦੇ ਇਹ ਜਥੇਦਾਰ ਨੇ। ਸੋ ਬਾਬਾ ਜੀ, ਕੋਈ ਸੰਗਤਾਂ ਨੂੰ ਜੈਕਾਰਾ ਸੁਣਾਈਏ ਆਪਣਾ, ਜਿਹੜਾ ਗੱਜ ਵੱਜ ਕੇ ਕਰਦੇ ਹੁੰਦੇ ਹੋ ਤੁਸੀਂ।
ਸੁਣਾ ਦਈਏ?
ਹਾਂਜੀ, ਹਾਂਜੀ।
ਜਿਹੜਾ ਦੇ ਊਣਾ ਉਹਦੇ ਨਾਲ ਨਹੀਂ ਕੂਣਾ, ਜਿਹੜਾ ਦਊ ਭਰ ਕੇ ਉਹਦੇ ਨਾਲ ਬਹਾਂਗੇ ਰਲ ਕੇ। ਭੀੜੀਆਂ ਗਲੀਆਂ ਹਾਥੀ ਹਜ਼ੂਰ ਦੇ, ਰੱਜ ਪੁੱਜ ਕੇ ਅਜੇ ਵੀ ਘੂਰਦੇ। ਪੈਰੋਂ ਨੰਗੇ ਆਂ, ਸਭ ਨਾਲੋਂ ਚੰਗੇ ਆਂ, ਘਰ ਆਟਾ ਨਹੀਂ, ਗੁਰੂ ਘਰ ਘਾਟਾ ਨਹੀਂ, ਕੋਲ ਪੰਜੀ ਨਹੀਂ, ਕਿਸੇ ਗੱਲ ਦੀ ਤੰਗੀ ਨਹੀਂ। ਅਸੀਂ ਹੁੰਦੇ ਹਾਂ ਨਿਹੰਗ ਸਿੰਘ ਚਕਰਵਰਤੀ, ਡਾਂਗ ਤੇ ਡੇਰਾ ਅਗਲਾ ਪਿੰਡ ਮੇਰਾ, ਜਿੱਥੇ ਝੂਲਦੇ ਗੁਰਾਂ ਦੇ ਨਿਸ਼ਾਨ, ਰਹਿੰਦੇ ਘੋੜਿਆਂ ਤੇ, ਬਹਿੰਦੇ ਘੋੜਿਆਂ ਤੇ। ਸਤਿ
ਸ੍ਰੀ ਅਕਾਲ। ਅਕਾਲ ਹੀ ਅਕਾਲ।